ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਖਾਈ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਪਰਿਵਾਰ ਨੇ ਆਪਣੀ ਹੱਕੀ ਮੰਗਾਂ ਦੇ ਲਈ ਰੋਡ ਨੂੰ ਜਾਮ ਕਰ ਦਿੱਤਾ। ਭਾਰਤ ਪਾਕ ਦੇ ਜੰਗ ਦੇ ਤਣਾਅ ਦੇ ਵਿੱਚ ਫਿਰੋਜ਼ਪੁਰ ਦੇ ਪਿੰਡ ਖਾਈ ਦੇ ਵਿੱਚ ਡਰੋਨ ਮਾਮਲੇ 'ਚ ਤਿੰਨ ਲੋਕ ਜ਼ਖਮੀ ਹੋਏ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਔਰਤ ਦੇ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਆਪਣੀਆਂ ਮੰਗਾਂ ਨੂੰ ਮੁੱਖ ਰੱਖਦੇ ਹੋਏ ਪਰਿਵਾਰ ਅਤੇ ਪਿੰਡ ਵਾਸੀਆਂ ਦੇ ਵੱਲੋਂ ਫਾਜ਼ਿਲਕਾ ਫਿਰੋਜ਼ਪੁਰ ਰੋਡ ਨੂੰ ਪਿੰਡ ਖਾਈ ਵਿਖੇ ਜਾਮ ਕਰ ਦਿੱਤਾ, ਜਿਸ ਤੋਂ ਬਾਅਦ ਪ੍ਰਸ਼ਾਸਨ ਉੱਥੇ ਪਹੁੰਚਿਆ ਤੇ ਪਰਿਵਾਰ ਅਤੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਫੌਜ ਦੀਆਂ ਗੱਡੀਆਂ ਨੂੰ ਐਮਰਜੈਂਸੀ ਸੇਵਾਵਾਂ ਦੇ ਲਈ ਜ਼ਰੂਰ ਇੱਥੋਂ ਕੱਢਿਆ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਇਹ ਧਰਨਾ ਆਪਣੀ ਹੱਕੀ ਮੰਗਾਂ ਦੇ ਲਈ ਲਗਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਡਰੋਨ ਮਾਮਲੇ ਦੇ ਵਿੱਚ ਤਿੰਨ ਲੋਕ ਜ਼ਖਮੀ ਹੋਏ ਸਨ, ਉਸ ਦੇ ਵਿੱਚ ਇੱਕ ਔਰਤ ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕੀ ਕੁਝ ਗੱਲਬਾਤ ਹੋ ਰਹੀ ਹੈ, ਤੁਸੀਂ ਵੀ ਸੁਣੋ।
ਕਰ ਰਹੇ ਹਾਂ ਜੀ ਔਰ ਤੁਹਾਡੇ ਸਾਹਮਣੇ ਉਸ ਦਿਨ ਤੋਂ ਕੋਸ਼ਿਸ਼ ਜਾਰੀ ਆ।
ਜੀ। ਜੀ।
ਹੁਣ ਵੀ ਆ ਫੌਜ ਦੀਆਂ ਗੱਡੀਆਂ, ਬੀਐਸਐਫ ਦੀਆਂ ਗੱਡੀਆਂ ਸਾਡੇ ਲਈ ਬਹੁਤ ਅਹਿਮੀਅਤ ਰੱਖਦੀਆਂ।
ਹਾਂਜੀ ਹਾਂਜੀ।
ਔਰ ਦੂਜੀ ਗੱਲ ਇਹ ਹੈ ਵੀ ਬਾਡੀ ਖਰਾਬ ਹੋ ਰਹੀ ਆ ਔਰ ਅਸੀਂ ਤਾਂ ਉਸ ਦਿਨ ਤੋਂ ਚਿੰਤਤ ਹਾਂ, ਉਸ ਦਿਨ ਤੋਂ ਸੁੱਤੇ ਨਹੀਂ।
ਜੀ। ਹੂੰ।
ਔਰ ਇਹ ਪਰਿਵਾਰ ਸਾਡਾ ਆਪਣਾ ਪਰਿਵਾਰ ਆ।
ਹੂੰ।
ਸਭ ਤੋਂ ਵੱਡੀ ਗੱਲ ਇਹ ਆ ਵੀ ਮੇਰੀ ਇਹਨਾਂ ਨੇ ਸਪੋਰਟ ਕੀਤੀ ਆ ਮੇਰੇ ਇਲੈਕਸ਼ਨ 'ਚ ਵੀ। ਹੁਣ ਤਾਂ ਕਈ ਬੰਦੇ ਆ ਗਏ ਜੀ, ਅਸੀਂ ਐਂ ਕਰ ਰਹੇ ਹਾਂ, ਅਸੀਂ ਇਉਂ ਕਰ ਰਹੇ ਹਾਂ। ਤੇ ਜਦੋਂ ਬ- ਉਹ ਚੱਲ ਰਹੇ ਸੀ ਡਰੋਨ, ਉਦੋਂ ਕਿੰਨੇ ਬੰਦੇ ਬਾਗੀ ਹਸਪੀਟਲ 'ਚ ਗਏ ਸੀ, ਜੇ ਮੈਂ ਸਵਾਲ ਕਰਾਂ।
ਹੂੰ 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 ਹੂੰ
ਠੀਕ ਹੈ ਜੀ। ਔਰ ਸਵੇਰ ਦਾ ਜਦੋਂ ਪੋਸਟਮਾਰਟਮ ਹੋਣਾ ਸੀ ਲੁਧਿਆਣੇੋਂ, ਮੈਂ ਦਸ ਵਜੇ ਪਹੁੰਚ ਕੇ ਨਾਲ ਲੈ ਕੇ ਆਇਆ। ਇਸ ਪਰਿਵਾਰ ਲਈ ਜੋ ਸਾਡੇ ਮਨ 'ਚ ਸ਼ਰਧਾ ਹੈ ਜਾਂ ਸਾਡੀ ਸੋਚ ਆ, ਉਹ ਸਾਨੂੰ ਪਤਾ ਹੈ ਜੋ ਮੈਕਸਿਮਮ ਕਰ ਸਕਦੇ ਆ।
ਐਮਐਲਏ ਸਾਹਿਬ, ਜਿੱਦਾਂ
ਹੂੰ ਹੂੰ
ਸੋ ਅਸੀਂ ਤਾਂ ਮਹਾਰਾਜ ਅੱਗੇ ਹੁਣ ਵੀ ਅਰਦਾਸ ਕਰਦੇ ਹਾਂ ਵੀ ਸਾਡੇ ਉਹ ਵੀਰ ਬਚ ਕੇ ਘਰੇ ਆਉਣ, ਵੀ ਇਸ ਪਰਿਵਾਰ ਨੂੰ ਬੰਦਿਆਂ ਦੀ ਕਮ ਪਹਿਲਾਂ ਹੀ ਕਮੀ ਆ ਤੇ ਲੋੜ ਆ ਬੰਦਿਆਂ ਦੀ।
ਹੂੰ ਬਿਲਕੁਲ। ਹੂੰ ਪੁਲਿਸ ਸਾਹਿਬ, ਅਹ, ਸਵਾਲ ਇਹੀ ਬਣਦਾ ਸੀਗਾ ਫਿਰ ਦੁਬਾਰਾ ਕਿ ਅ, ਰੋਡ ਨੂੰ ਅ, ਖਾਲੀ ਕਰਵਾਉਣ ਦਾ ਮਕਸਦ ਚਲੋ ਪਰਿਵਾਰ ਦਾ ਤਾਂ ਹੈ ਮੰਗ, ਪਰ ਜਿਹੜੇ ਦੂਜੇ ਪਰਿਵਾਰ ਰੋਡ ਤੇ ਖੜੇ ਨੇ, ਵਿੱਚ ਧਰਨੇ ਦੇ ਫਸੇ ਹੋਏ ਨੇ, ਜਿਨ੍ਹਾਂ ਨੇ ਘਰੇ ਪਹੁੰਚਣਾ ਹੀ ਵੇਖਿਆ, ਬੱਚੇ ਵੀ ਨੇ, ਬਜ਼ੁਰਗ ਵੀ ਨੇ, ਘਰੇ ਟੈਨਸ਼ਨ ਬਣ ਜਾਂਦੀ ਹੁਣ ਤਾਂ ਜਿਹੋ ਜਿਹੇ ਹਾਲਾਤ ਨੇ ਕਰੀਬ ਸੱਤ ਵਜੇ ਤਾਂ।
ਨਹੀਂ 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 ਮੈਂ ਤਾਂ ਇਹਨਾਂ ਨੂੰ ਉਦੋਂ ਵੀ ਕਿਹਾ ਸੀਗਾ ਵੀ ਤੁਸੀਂ ਧਰਨਾ ਨਾ ਲਾਓ, ਮੈਨੂੰ ਉੱਪਰ ਜਾ ਕੇ ਗੱਲ ਕਰ ਲੈਣ ਦਿਓ।
ਹੂੰ।
ਇੱਥੇ ਰੇਂਜ ਨਹੀਂ ਸੀ ਆਉਂਦੀ, ਹੈਨਾ, ਵੀ ਅਸੀਂ ਮਸਲੇ ਦਾ ਹੱਲ ਕਰਦੇ ਹਾਂ, ਅਸੀਂ ਉੱਪਰ ਗੱਲ ਕਰਦੇ ਹਾਂ, ਉੱਪਰ ਗੱਲ ਅਸੀਂ ਕਰਕੇ ਆਏ ਹਾਂ।
ਜੀ ਜੀ ਜੀ।
ਸੋ ਸੋ ਥੋੜਾ ਸਾਨੂੰ ਤਾਂ ਬਿਲਕੁਲ ਉਸ ਦਿਨ ਦੀ ਸ਼ਾਂਤੀ ਨਹੀਂ ਜਿਸ ਦਿਨ ਦਾ ਇਹ ਹਾਦਸਾ ਵਾਪਰਿਆ।
ਹੂੰ ਹੂੰ ਹੂੰ।
ਸੋ ਹੁਣ ਵੀ ਉੱਪਰ ਗੱਲ ਕਰਕੇ ਸੀਐਮ ਸਾਹਿਬ ਤੋਂ, ਈਵਨ ਕਿ ਉਹਨਾਂ ਨੇ ਅਹ, ਪਾ ਦਿੱਤਾ, ਟਵੀਟ ਕਰਤਾ ਵੀ ਮੈਂ ਪੰਜ ਲੱਖ ਸੀ ਉੱਥੋਂ ਕਰਦਾ।
ਟਵੀਟ ਕਰਤਾ, ਭੁੱਲਰ ਸਾਹਿਬ, ਅਰਦਾਸ ਅਹ, ਇਹ ਜਿਹੜਾ ਅਹ, ਤੁਸੀਂ ਅਹ, ਵਿਧਾਇਕ ਹੋ ਮੌਜੂਦਾ, ਅਹ, ਕਿਵੇਂ ਨਾ ਕਿਵੇਂ ਸਾਡੀ ਪਰਸਨਲ ਰਿਕੁਐਸਟ ਹੈ, ਕਿਵੇਂ ਨਾ ਕਿਵੇਂ ਇਹਨਾਂ ਨੂੰ ਸਮਝਾ ਕੇ ਆਪ ਗਰੰਟੀ ਲੈ ਕੇ, ਚਾਹੇ ਸੀਐਮ ਔਰ ਇਹਨਾਂ ਦੇ ਵਿੱਚ ਆਪ ਗਰੰਟੀ ਲੈ ਕੇ, ਆਪ ਗਵਾਹੀ ਭਰ ਕੇ ਇੱਕ ਵਾਰ ਇਸ ਰੋਡ ਨੂੰ ਜ਼ਰੂਰ ਖਾਲੀ ਕਰਾਈਏ, ਕਿਉਂਕਿ ਟੈਨਸ਼ਨ ਦੂਜੇ ਪਾਸੇ ਜ਼ਿਆਦਾ ਬਣ।
ਨਹੀਂ ਨਹੀਂ ਪੂਰੀ ਨਹੀਂ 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 ਪੂਰੀ ਪੂਰੀ ਗਰੰਟੀ ਨਹੀਂ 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 ਪੂਰੀ ਗਰੰਟੀ ਹੈ ਜੀ ਤੁਹਾਨੂੰ। ਤੁਸੀਂ ਤੁਸੀਂ ਜ- ਜ਼ਿੰਮੇਵਾਰ ਪੱਤਰਕਾਰ ਹੋ ਔਰ ਤੁਸੀਂ ਇਸ ਗੱਲ ਨੂੰ ਸਮਝਦੇ ਹੋ ਵੀ ਹੁਣ ਹੋਰ ਅੱਧੇ ਘੰਟੇ ਬਾਅਦ ਕਿਹੜਾ ਡਰੋਨ ਨਹੀਂ ਆ ਸਕਦਾ।
ਜੀ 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 ਬਿਲਕੁਲ, ਹਨੇਰੇ 'ਚ ਸਥਿਤੀ ਹੋ ਜਾਂਦੀ ਹੈ।
ਠੀਕ ਹੈ ਨਾ ਜੀ? ਕਿਉਂਕਿ ਕਿਉਂਕਿ ਅਜੇ ਅਜੇ ਆਪਣਾ ਕੋਈ ਐ- ਐਸਾ ਕੋਈ ਕਦੇ ਦੁਸ਼ਮਣੀ 'ਚ ਪੱਕਾ ਸਮਝੌਤਾ ਨਹੀਂ ਹੁੰਦਾ ਵੀ ਆਪਾਂ ਮਤਲਬ ਇਹ ਕਹਿ ਦਈਏ ਵੀ ਆਪਾਂ ਵੀ ਇਹ ਆਪਾਂ ਪੱਕੇ ਹੋ ਗਏ ਹਾਂ ਵੀ ਕੁਝ ਨਹੀਂ ਹੋ ਸਕਦਾ।
ਜੀ ਜੀ ਜੀ।
ਬਾਰਡਰ ਤੇ ਆਪਾਂ ਬੈਠੇ ਹਾਂ। ਸੋ ਮੈਂ ਤਾਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਆ, ਕਿਉਂਕਿ ਘਰ ਵਾਲੇ ਤਾਂ ਸਾਡੇ ਤੇ ਯਕੀਨ ਕਰਦੇ ਆ ਕਿਉਂਕਿ ਉਹਨਾਂ ਦੇ ਨਾਲ ਅਸੀਂ ਰਹੇ ਆ, ਕੋਈ ਘਰ ਵਾਲਿਆਂ ਨੂੰ ਕੋਈ ਪ੍ਰੋਬਲਮ ਨਹੀਂ।
ਜੀ ਜੀ, ਹਾਂ ਹਾਂ।
ਐਮਐਲਏ ਸਾਹਿਬ, ਜਿੱਦਾਂ ਉਹਨਾਂ ਦਾ ਇੱਕ ਨੌਜਵਾਨ ਵੀ ਫੱਟੜ ਹੈਗਾ, ਨੌਕਰੀ ਦੀ ਜਿਹੜੀ ਗੱਲ ਹੈਗੀ ਹੈ, ਹੈ ਪਾਲਿਸੀ
ਸਰ ਦੇਖੋ ਦੇਖੋ ਇਹ ਪਹਿਲੀ ਵਾਰੀ ਇਦਾਂ ਦਾ ਹਾਦਸਾ ਹੋਇਆ। ਅਸੀਂ ਸਰਕਾਰ ਨੂੰ ਲਿਖ ਕੇ ਬੇਨਤੀ ਪੱਤਰ ਭੇਜਾਂਗੇ, ਠੀਕ ਹੈ ਨਾ? ਮੈਂ ਆਪ ਪੈਰਵਾਈ ਕਰੂੰਗਾ, ਸੀਐਮ ਸਾਹਿਬ ਕੋਲ ਆਪ ਜਾ ਕੇ ਆਉਂਗਾ, ਹਨਾ, ਵੀ ਇਹਨੂੰ ਕੁਆਲੀਫਿਕੇਸ਼ਨ ਮੁਤਾਬਕ ਅਸੀਂ ਕਿਤੇ ਨਾ ਕਿਤੇ ਐਡਜਸਟ ਕਰ ਦਈਏ, ਜਿੱਥੇ ਇੰਨੀਆਂ ਨੌਕਰੀਆਂ ਦੇ ਰਹੇ ਹਾਂ, ਹਨਾ। ਪਰ ਮੇਰੀ ਇਹ ਇੱਕ ਆਦਤ ਆ ਵੀ ਮੈਂ ਨਾ ਤਾਂ ਝੂਠ ਬੋਲਦਾ, ਨਾ ਮੈਂ ਬੋਲਣਾ, ਨਾ ਮੈਂ ਪੋਲਿਟਿਕਸ ਕਰਨੀ ਹੈ।
ਜੀ ਜੀ।
ਹਾਂ, ਮੈਂ ਆਪਣੇ ਤਨ ਮਨ ਨਾਲ ਇਹ ਗੱਲ ਕਰ ਸਕਦਾ ਵੀ ਮੈਂ ਮਤਲਬ ਆਪਣਾ ਪੂਰਾ ਜ਼ੋਰ ਲਾਉਂਗਾ ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਲੜਕਾ ਐਡਜਸਟ ਹੋਵੇ।
ਘਟਨਾ ਵਾਪਰੀ ਹੈ ਪਰਿਵਾਰ ਦੇ ਨਾਲ, ਇਹਨੂੰ ਘਟਨਾ ਨੂੰ ਕਿਵੇਂ ਵੇਖਦੇ ਹੋ ਔਰ ਕੀ ਕਹਿਣਾ ਚਾਹੁੰਦੇ ਹੋ ਕਿ ਪ੍ਰਸ਼ਾਸਨ ਵੱਲੋਂ ਕੀ ਕੀ ਜਿਹੜੀਆਂ ਕੀ ਕਹੀਆਂ ਗਈਆਂ ਨੇ?
ਜਿਹੜੀਆਂ ਇਹ ਪ੍ਰਸ਼ਾਸਨ ਵੱਲੋਂ ਬੜੀ ਅਣਗਹਿਲੀ ਕੀਤੀ ਜਾ ਰਹੀ ਹੈ। ਦੇਖੋ, ਡੀਸੀ ਮੈਡਮ ਤਿੰਨ ਘੰਟੇ ਦੇ ਅਸੀਂ ਧਰਨੇ ਤੇ ਬੈਠੇ ਆ, ਡੀਸੀ ਮੈਡਮ ਅਜੇ ਤੱਕ ਨਹੀਂ ਪਹੁੰਚੇ। ਸਭ ਤੋਂ ਵੱਡੀ ਤਾਂ ਇਹ ਅਸੀਂ ਮੰਦਭਾਗੀ ਖਬਰ ਸਮਝਦੇ ਆ ਕਿ ਅਜੇ ਤੱਕ ਮੈਡਮ ਨਹੀਂ ਆਏ। ਦੇਖੋ, ਅਸੀਂ ਤਿੰਨ ਘੰਟੇ ਦੇ ਰਸਤੇ ਤੇ ਲਾਸ਼ ਰੱਖ ਕੇ ਬੈਠੇ ਹੈਗੇ ਆ। ਔਰ ਦੂਸਰੇ ਨੰਬਰ ਤੇ ਸਾਡੇ ਬੱਚਾ ਲੇਡੀਜ਼ ਡੈੱਡ ਹੋ ਗਏ ਆ, ਉਹਨਾਂ ਵਾਸਤੇ ਔਰ ਬੱਚੇ ਨੂੰ ਇੱਕ ਘਰ ਨੂੰ ਇੱਕ ਕਰੋੜ ਰੁਪਈਆ ਔਰ ਇੱਕ ਨੌਕਰੀ ਦੀ ਮੰਗ ਕਰਦੇ ਆ, ਸਰਕਾਰੀ ਨੌਕਰੀ ਦੀ ਮੰਗ ਕਰਦੇ ਆ।
ਪਸ਼ੂ ਦਾ ਨੁਕਸਾਨ ਹੋਇਆ, ਘਰਾਂ ਤੱਕ ਭੰਨਿਆ, ਪੂਰਾ ਘਰ ਦਾ ਨੁਕਸਾਨ
ਹਾਂਜੀ ਸਰ, ਹਾਂਜੀ ਸਰ, ਕਾਰ ਡੈਮੇਜ ਹੋ ਗਈ ਔਰ ਪਸ਼ੂ ਦੋ ਡੈਮੇਜ ਹੋ ਗਏ ਸਰ।
ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਅਸੀਂ
ਪ੍ਰਸ਼ਾਸਨ ਵੱਲੋਂ ਕੀ
ਪ੍ਰਸ਼ਾਸਨ ਵੱਲੋਂ ਸਿਰਫ ਉਹ ਇਲਾਜ ਹੀ ਦਿੱਤਾ ਗਿਆ ਅਜੇ ਤੱਕ ਜੀ, ਹੋਰ ਕੁਝ ਨਹੀਂ ਦਿੱਤਾ ਗਿਆ।
ਇਲਾਜ ਤੇ ਖਰਚ ਕੀਤਾ ਪ੍ਰਸ਼ਾਸਨ?
ਹਾਂਜੀ ਸਰ, ਹੋਰ ਕੁਝ ਨਹੀਂ ਦੇ ਰਿਹਾ ਅਜੇ ਤੱਕ। ਤਾਂ ਕਦੇ ਕੋਈ ਆ ਜਾਂਦਾ ਸਰ, ਕਦੇ ਕੋਈ ਆ ਜਾਂਦਾ, ਬਸ ਲਾਰਾ ਲਾ ਕੇ ਪਿੱਛੇ ਚਲੇ ਜਾਂਦੇ ਆ, ਫਿਰ ਆ ਜਾਂਦੇ।
ਪੈਸਿਆਂ ਦੀ ਤੁਸੀਂ ਕਹਿੰਦੇ ਹੋ ਮੰਗ ਕੀਤੀ ਹੈ?
ਇੱਕ ਕਰੋੜ ਰੁਪਏ ਦੀ ਸਰ ਮੰਗ ਕੀਤੀ ਹੈ ਔਰ ਮੁੰਡੇ ਦੀ ਨੌਕਰੀ ਦੀ ਮੰਗ ਕੀਤੀ ਹੈ।
ਸਰਕਾਰੀ ਨੌਕਰੀ।
ਜੀ ਸਰ।
ਅਗਰ ਕਾਰਵਾਈ ਨਹੀਂ ਕੀਤੀ ਜਾਂਦੀ, ਕੋਈ ਪ੍ਰਸ਼ਾਸਨ ਵੱਲੋਂ ਕੋਈ ਮਸਲਾ ਸੋਲਵ ਨਹੀਂ ਕੀਤਾ ਜਾਂਦਾ, ਅਗਲੀ ਕਾਰਵਾਈ ਕੀ ਹੋਏਗੀ ਤੁਹਾਡੀ?
ਸਰ, ਧਰਨੇ ਤੇ ਬੈਠੇ ਆ, ਬੈਠੇ ਰਵਾਂਗੇ ਸਰ, ਡੈੱਡ ਬੋਡੀ ਰੱਖ ਕੇ ਸਰ।
ਮੋੜਾ ਹਰੀਨਾ ਮੋੜਾ ਜੀ, ਜਿੱਦਾਂ ਤੁਸੀਂ ਦੋ ਤਿੰਨ ਘੰਟਿਆਂ ਤੋਂ ਧਰਨਾ ਲਗਾ ਕੇ ਬੈਠੇ ਹੈਗੇ, ਗੱਲ ਕਿੱਥੇ ਤੱਕ ਪਹੁੰਚੀ ਕਿ ਕਿੱਥੇ ਪਹੁੰਚੀ?
ਗੱਲ ਕਿੱਥੇ ਤੱਕ ਪਹੁੰਚੀ ਹੈ ਕਿ ਜਦੋਂ ਡੈਥ ਹੋਈ ਹੈ ਉਦੋਂ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ ਕਿ ਜਿਹੜੀ ਆਂਟੀ ਦੀ ਡੈਥ ਹੋਈ ਉਹਨਾਂ ਨੂੰ ਪੰਜ ਲੱਖ ਰੁਪਈਆ ਦਿੱਤਾ ਜਾਏਗਾ ਪਰ ਦੂਜੇ ਪਾਸੇ ਨਾਲ ਦੀ ਨਾਲ ਹੀ ਇੱਕ ਘਟਨਾ ਵਾਪਰੀ ਅੰਮ੍ਰਿਤਸਰ, ਜ਼ਹਿਰੀਲੀ ਸ਼ਰਾਬ ਦੇ ਨਾਲ ਸਤਾਰਾਂ ਦੇ ਕਰੀਬ ਪੰਦਰਾਂ ਕੇ ਸਤਾਰਾਂ ਬੰਦੇ ਮਰ ਗਏ।
ਜੀ।
ਉੱਥੇ ਮੁੱਖ ਮੰਤਰੀ ਸਾਹਿਬ ਨੇ ਨਾਲ ਦੀ ਨਾਲ ਦਸ ਦਸ ਲੱਖ ਰੁਪਈਆ ਜਿਹੜਾ ਉਹਨਾਂ ਨੂੰ ਦੇਣ ਦਾ ਐਲਾਨ ਕਰ ਦਿੱਤਾ। ਤੁਸੀਂ ਵੇਖੋ, ਇੱਕ ਪਾਸੇ ਸਰਕਾਰ ਕਹਿੰਦੀ ਕਿ ਅਸੀਂ ਨਸ਼ਾ ਖਤਮ ਕਰ ਦਿੱਤਾ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ, ਦੂਜੇ ਪਾਸੇ ਜ਼ਹਿਰੀਲੀ ਸ਼ਰਾਬ ਦੇ ਨਾਲ ਬੰਦੇ ਮਰ ਰਹੇ ਨੇ। ਔਰ ਸਰਕਾਰ ਐਂਡ ਪ੍ਰਸ਼ਾਸਨ ਐਡਾ ਬੇਵਕੂਫੀ ਦਾ ਜਿਹੜਾ ਪਰਿਚੈ ਦੇ ਰਿਹਾ ਹੈ ਕਿ ਜਿਨ੍ਹਾਂ ਨਾਲ ਕੈਜੂਅਲਟੀ ਹੋ ਰਹੀ ਹੈ ਉਹਨਾਂ ਨੂੰ ਪੰਜ ਲੱਖ ਰੁਪਈਆ ਦੇ ਰਹੇ ਔਰ ਜਿਹੜੇ ਆਪਦੀ ਗਲਤੀ ਨਾਲ ਮਰੇ ਉਹਨਾਂ ਨੂੰ ਦਸ ਦਸ ਲੱਖ ਰੁਪਈਆ ਦੇ ਰਹੇ। ਉਸ ਤੋਂ ਬਾਅਦ ਨਾ ਹੀ ਹਜੇ ਤੱਕ ਪਿਛਲੇ ਪੰਜ ਦਿਨਾਂ ਤੋਂ ਇੱਥੇ ਡੀਸੀ ਮੈਡਮ ਪਹੁੰਚੇ ਨੇ ਪਰਿਵਾਰ ਦਾ ਹਾਲ ਜਾਣਨ, ਔਰ ਬਿਲਕੁਲ ਨਹੀਂ ਆਏ। ਪਰਿਵਾਰ ਦੀ ਇੱਕੋ ਹਾਲੇ ਵੀ ਇੱਕੋ ਹੀ ਮੰਗ ਹੈ ਕਿ ਮੈਡਮ ਸਾਡੇ ਕੋਲ ਆਉਣ, ਅਸੀਂ ਗੱਲਬਾਤ ਕਰੀਏ। ਉਸ ਤੋਂ ਬਾਅਦ ਨਾ ਹੀ ਸੀਐਮ ਸਾਹਿਬ ਪਹੁੰਚੇ ਨੇ, ਇੱਥੇ ਵੀ ਨਹੀਂ ਪਹੁੰਚੇ ਔਰ ਲੁਧਿਆਣੇ ਵੀ ਨਹੀਂ ਪਹੁੰਚੇ। ਸੋ ਪਰਿਵਾਰ ਕਿਸੇ ਨਾ ਕਿਸੇ ਗੱਲ ਤੇ ਸਹਿਮਤ ਤਾਂ ਹੀ ਹੋਏਗਾ ਨਾ ਜੇ ਉਹਨੂੰ ਤੁਸੀਂ ਹੌਸਲਾ ਅਫਜ਼ਾਈ ਕਰੋਗੇ।
ਬਿਲਕੁਲ, ਜਿਹੜੀ ਇਹ ਤੁਹਾਨੂੰ ਤਸਵੀਰ ਅਸੀਂ ਦਿਖਾ ਰਹੇ ਹਾਂ, ਇਹ ਦਿਖਾ ਰਹੇ ਹਾਂ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੋਂ, ਤੇ ਤੁਹਾਨੂੰ ਦਿਖਾ ਦਿੰਨੇ ਹਾਂ ਤਸਵੀਰ ਦੇ ਜਿਹੜਾ ਐਫ ਐਫ ਰੋਡ ਹੈ, ਫਾਜ਼ਿਲਕਾ ਫਿਰੋਜ਼ਪੁਰ ਫਾਜ਼ਿਲਕਾ ਰੋਡ ਹੈ, ਜਿੱਥੇ ਇੱਕ ਵੱਡਾ ਜਾਮ ਲੱਗ ਚੁੱਕਿਆ। ਜਾਮ ਦਾ ਕਾਰਨ ਇੱਕੋ ਇੱਕ ਹੀ ਹੈ। ਘਰ ਦੀਆਂ ਤਸਵੀਰਾਂ ਦਿਖਾ ਦਿੰਨੇ ਹਾਂ, ਘਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਨੇ ਹਾਂ। ਘਰ ਉਹੀ ਘਰ ਹੈ ਜਿੱਥੇ ਕੀ ਹੈ ਬੜਾ ਵੱਡਾ ਬਲਾਸਟ ਹੁੰਦਾ, ਤੇ ਉਹ ਬਲਾਸਟ ਦੇ ਵਿੱਚ ਜਿਹੜੇ ਕਾਫੀ ਅ, ਗੰਭੀਰ ਰੂਪ ਦੇ ਵਿੱਚ ਪਰਿਵਾਰ ਜ- ਦੇ ਮੈਂਬਰ ਜ਼ਖਮੀ ਹੁੰਦੇ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਪਰਿਵਾਰਕ ਮੈਂਬਰ ਜਿਹੜਾ ਅੱਜ ਸਦੀਵੀ ਵਿਛੋੜਾ ਦੇ ਗਿਆ। ਤੇ ਅਸੀਂ ਗੱਲਬਾਤ ਕਰ ਲੈਂਦੇ ਹਾਂ। ਬਾਪੂ ਜੀ, ਕਿਵੇਂ ਵੇਖਦੇ ਹੋ ਜਿਹੜਾ ਇਹ ਘਟਨਾ ਬੜੀ ਅੱਜ ਮੰਦਭਾਗੀ ਵਾਪਰੀ ਹੈ? ਪਰਮਾਤਮਾ ਨੇ ਜੋ ਨਾ ਮਨਜ਼ੂਰ ਵਾਲੀ ਜਿਹੜੀ ਇਹ ਕੰਮ ਕੀਤਾ, ਸਦੀਵੀ ਵਿਛੋੜਾ ਦੇ ਗਏ ਨੇ ਸਾਨੂੰ, ਤੇ ਕੀ ਕਹਿਣਾ ਤੁਹਾਡਾ ਕਿ ਹੁਣ ਜਿਹੜੀ ਪਰਿਵਾਰ ਵੱਲੋਂ ਕਿਹੜੀਆਂ-ਕਿਹੜੀਆਂ ਮੰਗਾਂ ਪ੍ਰਸ਼ਾਸਨ ਅੱਗੇ ਰੱਖੀਆਂ ਗਈਆਂ?
ਅਸਾਂ ਜੀ ਮੰਗਾਂ ਤਾਂ ਇਹੀ ਰੱਖੀਆਂ ਗਈਆਂ ਸੀ ਵੀ ਮੁੰਡੇ ਨੂੰ ਨੌਕਰੀ ਤੇ ਘੱਟੋ ਘੱਟ ਕੋਈ ਜਿਵੇਂ ਸ਼ਹੀਦਾਂ ਨੂੰ ਦਿੰਦੇ ਆ ਉਸ ਤਰ੍ਹਾਂ ਹੀ ਦਿੱਤਾ ਜਾਵੇ।
ਹੂੰ
ਪਰ ਹੁਣ ਐਮਐਲ ਸਾਹਿਬ ਆਣ ਕੇ ਜੋ ਵੀ ਫੈਸਲਾ ਕਰ ਦਿੱਤਾ, ਠੀਕ ਹੈ, ਜਦੋਂ ਫੈਸਲਾ ਹੋ ਗਿਆ ਫਿਰ ਹੁਣ ਆਪਾਂ ਨੂੰ ਕੋਈ ਜ਼ਿਆਦੀਆਂ ਗੱਲਾਂ ਕਹਿਣ ਦੀ ਜ਼ਰੂਰਤ ਹੀ ਹੈ ਨਹੀਂ।
ਇਹ ਸਾਰਾ ਕੋਈ ਡੀਸੀ ਮੈਡਮ ਪਹੁੰਚੇ ਹੋਣ ਜਾਂ ਕਿਹੜੇ ਕਿਹੜੇ ਹੁਣ ਤੱਕ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਨੇ?
ਅਹ ਹਾਂਜੀ, ਐਸਡੀਐਮ ਆਏ ਸੀ, ਏਡੀਸੀ ਆਏ ਸੀ, ਹੋਰ ਸਾਰਾ ਪ੍ਰਸ਼ਾਸਨ, ਆਪਣੇ ਐਮਐਲ ਸਾਹਿਬ ਆਏ ਨੇ।
ਹੂੰ ਹੂੰ ਕੀ ਐਲਾਨ ਹੁਣ ਤੱਕ ਉਹਨਾਂ ਨੇ ਕਰ ਚੁੱਕੇ ਨੇ?
ਤੇ ਬਾਕੀ ਹੁਣ ਸਾਡਾ ਬਸ ਜੋ ਵੀ ਕਰਤਾ ਠੀਕ ਆ ਜੀ।
ਮਨਜ਼ੂਰ ਹੈ ਉਹ ਤੁਹਾਨੂੰ?
ਅ, ਹਾਂਜੀ, ਮਨਜ਼ੂਰ ਆ ਜੀ।